ਇੱਕ ਅਕਾਸ਼ ਸਿੰਘ ਕੋੜਾ ਸੂਬਾ ਜਰਸਿਕਤਰ ਭਾਰਤੀ ਸਾਨੂੰ ਨੇਕਤਾ ਸਿੱਧੂ ਬਰੂ ਅੱਜ ਕੱਲਾ ਸੀ ਬਠਿੰਡੇ ਦੇ ਵਿੱਚ ਨਹੀਂ ਸਾਡੇ ਦੋਨੇ ਫੋਰਮਾਂ ਵੱਲੋਂ ਮੀਟਿੰਗ ਹੋ ਵੀ ਸੀ ਕਿ ਜੋ ਇਹਨਾਂ ਦੇ ਐਮਪੀ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਇਹਨਾਂ ਨੇ ਪੰਜ ਸੱਤ ਦਿਨਾਂ ਦੇ ਵਿੱਚ ਜੋ ਸ਼ਦਾਬ ਲਈ ਸਮੁੱਚੇ ਕਿਸਾਨਾਂ ਲਈ ਵਰਤੀ ਆ ਉਸ ਦੀ ਰੋਸ ਵਜੋਂ ਅੱਜ ਇਹਨਾਂ ਤੋਂ ਅਸੀਂ ਜਵਾਬ ਪੁੱਛਣਾ ਹੈ ਇਹਨਾਂ ਦੇ ਘਰਾਂ ਮੂਰੇ ਕਿ ਤੁਸੀਂ ਕਿਸ ਦੇ ਲਈ ਵੋਟਾਂ ਮੰਗ ਰਹੇ ਹੋ ਪੰਜਾਬ ਲਈ ਦੇਸ਼ ਲਈ ਸਾਰੇ ਨਾਗਰਿਕ ਜਿਹੜੇ ਇੱਥੇ ਰਹਿ ਰਹੇ ਨੇ ਕਿਸਾਨ ਮਜ਼ਦੂਰ ਮਲਾਜ਼ਮ ਸ਼ਹਿਰ ਵਾਸੀ ਤੁਸੀਂ ਵੰਡ ਕੇ ਕਿਹੜੀ ਰਾਜਨੀਤੀ ਲਿਆ ਰਹੋ ਚਾਹੇ ਉਹ ਲੁਧਿਆਣੇ ਤੋਂ ਬਿੱਟੂ ਹੋਵੇ ਚਾਹੇ ਜਾਦਾ ਜਿਹੜਾ ਸੁਰਖੀਆਂ ਦੇ ਵਿੱਚ ਆਇਆ ਹੰਸਰਾਜ ਹੋਵੇ ਜੋ ਵੀ ਇਹਨਾਂ ਦੇ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਨੇ ਇਹ ਸ਼ਦਾਬ ਲਈ ਕੋਸ਼ਿਸ਼ ਕੀਤੀ ਹੈ ਕਿਸੇ ਨਾਲ ਟੇਢੇ ਵਿੰਗੇ ਢੰਗ ਦੇ ਨਾਲ ਦੇਖੋ ਸਭ ਤੋਂ ਅਮੀਰ ਲੋਕਾਂ ਦੀ ਪਾਰਟੀ ਹੈ ਬੀਜੇਪੀ ਤੇ ਗੱਲ ਕੀ ਦੀ ਕਰਦੀ ਹੈ ਸਭ ਤੋਂ ਥੱਲੇ ਮਜ਼ਦੂਰਾਂ ਦੀ ਦੋ ਸਾਰੇ ਵਰਗ ਛੱਡ ਤੇ ਰਾਜਨੀਤੀ ਵਧੀਆ ਢੰਗ ਦੇ ਨਾਲ ਜਿਹੜੀ ਆਰਐਸਐਸ ਆ ਇਹਨਾਂ ਨੂੰ ਸਿਖਾ ਰਹੀ ਹੈ ਵੀ ਸਭ ਜਿੱਥੋਂ ਦੁਖੀ ਹੈ ਕਮਜ਼ੋਰ ਆ ਉੱਥੇ ਹੱਥ ਲਾਓ ਜਾਨੇ ਲੋਕਾਂ ਨੂੰ ਲੱਗਿਆ ਕਿ ਆ ਜਿਹੜੇ ਕਿਸਾਨ ਲੜ ਰਹੇ ਨੇ ਆ ਜਿਹੜੇ ਮਜ਼ਦੂਰ ਲੜ ਰਹੇ ਨੇ ਜਿਹੜੇ ਸ਼ਹਿਰ ਵਾਸੀ ਲੜ ਰਹੇ ਨੇ ਤਾਂ ਬਹੁਤ ਸੌਖੇ ਆ ਆ ਜਿਹੜੀ ਇੱਕ ਬੀਜੇਪੀ ਆ ਜਿਹੜੀ ਸਾਡੇ ਮਜ਼ਦੂਰਾਂ ਦੀ ਗੱਲ ਕਰਦੀ ਹੈ ਹੁਣ ਉਹ ਕਹਿ ਰਿਹਾ ਵੀ ਮੈਂ ਵੀ ਮਜ਼ਦੂਰ ਆ ਹੁਣ ਤੇਰੇ ਨਾਲ ਗੱਡੀਆਂ ਕਰੋੜ ਕਰੋੜ ਰੁਪਏ ਵਾਲੀਆਂ ਤੂੰ ਕਿਹੜੀ ਕੋਠੀ ਚ ਰਿਹਾ ਤੂੰ ਪੰਜਾਬ ਦੀ ਕਦੇ ਮਜ਼ਦੂਰਾਂ ਦੇ ਲਈ ਕੀ ਕੀਤਾ 5 ਸਾਲ ਐਮਪੀ ਰਹਿ ਕੇ ਅਨਸ ਰਾਜ ਨੇ ਉਦੋਂ ਤਾਂ ਯਾਦ ਨਹੀਂ ਆਇਆ ਬਿੱਟੂ ਕਹਿੰਦਾ ਮੈਂ ਪੰਜਾਬ ਦਾ ਮੇਰਾ ਦਾਦਾ ਕੁਰਬਾਨੀ ਕਰਤੀ ਪੰਜਾਬ ਲਈ ਸਭ ਤੋਂ ਉਹ ਕਹਿੰਦਾ ਸੀ ਵੀ ਕਾਂਗਰਸ ਪਾਰਟੀ ਦੇ ਵਿੱਚ ਜੇ ਕੋਈ ਕੁਰਬਾਨ ਹੋਲਾ ਪਰਿਵਾਰ ਹੈ ਉਹ ਸਾਡਾ ਹੈ ਤੇ ਅੱਜ ਉਹ ਕਹਿ ਕੀ ਰਿਹਾ ਕਹਿੰਦਾ 2.5 200 ਬੰਦਾ ਇਹ 2.5 100 ਨੂੰ ਵੇਖ ਲਾਂਗੇ ਤੇ ਸਾਡੇ ਪਿੰਡਾਂ 'ਚ ਨਹੀਂ ਵੜਨ ਹੁੰਦੇ ਰੋਕ ਲਾਂਗੇ ਸਾਨੂੰ ਰੋਕ ਲੈਣਗੇ ਔਰ ਉਹਦੇ ਰੋਸ ਵਜੋਂ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰੇ ਜਿਹੜੇ ਹਰਿਆਣੇ ਦੇ ਵਿੱਚ ਜਿੱਥੇ ਇਲੈਕਸ਼ਨ ਪਾਵਾ ਹੋ ਚੁੱਕੇ ਨੇ ਉਹਨਾਂ ਨੇ ਜਿਹੜੇ ਐਮਪੀ ਤੋਂ ਬਦਲ ਕੇ ਉਹਨਾਂ ਨੇ ਜਿਹੜੇ ਇਹਨਾਂ ਦਾ ਮੇਨ ਪੰਜਾਬ ਦਾ ਜਿਵੇਂ ਹਰਿਆਣੇ ਦਾ ਦਫ਼ਤਰ ਹੈ ਉਹ ਦਿੱਲੀ ਦੇ ਵਿੱਚ ਜਿੱਥੇ ਉੱਥੇ ਸਾਰੇ ਸਾਡੇ 7-8 ਸਾਈ ਅੱਜ ਜਿਹੜੇ ਆ ਰੋਸ ਵਜੋਂ ਇਨਾਂ ਦੇ ਬੀਜੇਪੀ ਦੇ ਦਫਤਰਾਂ ਮੁਰੇ ਧਰਨੇ ਦਿੱਤੇ ਆ ਕਿੰਨਾ ਸਮਝਦਾਰੀ ਨਾਲ ਸਮੇਂ ਦਾ ਜਿਹੜਾ ਅਸੀਂ ਗਰਮੀ ਦੇ ਖਿਆਲ ਕਰਕੇ ਅਸੀਂ ਫੈਸਲਾ ਇਹ ਕੀਤਾ ਸੀ 4 ਵਜੇ ਤੱਕ ਜਿਹੇ ਜਿੱਤੇ ਨਾਂ ਇੰਤਜ਼ਾਮ ਹੋਣ ਕਰਕੇ ਇੱਥੇ ਵੀ ਬੈਠਿਆ ਜਿਹੜੀ ਥੱਲੋਂ ਸੜਕ ਧੱਤੀ ਹੈ ਉਹ ਅਸੀਂ 10-20 ਮਿੰਟ ਜਿਹੜਾ ਸਾਡੇ ਇੱਕ ਤਿੰਨ ਨੂੰ ਸਮਾਪਤੀ ਕਰਾਂਗੇ ਪਰ ਇਹਨੂੰ ਚੇਤਾਵਨੀ ਦੇ ਕੇ ਜਾਵਾਂਗੇ ਵੀ ਜਿਹੜੀ ਸ਼ਤਾਬ ਲਈ ਵੋਟਾਂ ਮੰਗਣਾ ਤੁਹਾਡਾ ਹੱਕ ਹੈ ਜੇ ਤੁਸੀਂ ਕਹਿੰਦੇ ਹੋ ਲੋਕਤੰਤਰ ਹੈ ਮੰਗੋ ਵੋਟਾਂ ਪਰ ਸ਼ਤਾਬ ਲਈ ਠੀਕ ਵਰਤੋ ਹੁਣ ਦੂਜੇ ਪਾਸੇ ਦੋਨੇ ਫੋਰਮ ਲੜ ਰਹੇ ਹੈ 13 ਫਰਵਰੀ ਤੋਂ ਲੈ ਕੇ ਅਸੀਂ ਭੋਰਮ ਭਾਈਚਾਰਾ ਜੋੜਿਆ ਜਿਹੜੇ ਕਿਤੇ ਹਰਿਆਣੇ ਤੇ ਪੰਜਾਬ ਦੀ ਗੱਲ ਇਹ ਕਰਦੇ ਸੀ ਰਾਜਨੀਤਿਕ ਲੋਕਾਂ ਨੇ ਐ ਵੰਡਿਆ ਹੋਇਆ ਸੀ ਨਾ ਅੱਜ ਬਾਰਡਰ ਤੇ ਇਕੱਠਾ ਬੈਠਾ ਰਾਜਸਥਾਨ ਦੇ ਵਿੱਚ ਲੜਾਈ ਝਗੜਾ ਹੁੰਦਾ ਸੀ ਅੱਜ ਅਸੀਂ ਬਾਰਡਰਾਂ ਤੇ ਇਕੱਠੇ ਬੈਠੇ ਆ ਪੂਰੇ ਦੇਸ਼ ਦੀ ਕਿਸਾਨੀ ਅਸੀਂ ਇਕੱਠੀ ਕੀਤੀ ਆ ਪਰ ਸਿਆਸੀ ਲੋਕਾਂ ਨੇ ਪਹਿਲਾਂ ਸਾਡੇ ਦੇਸ਼ ਦੀ ਵੰਡ ਕੀਤੀ ਫਿਰ ਪੰਜਾਬ ਦੀ ਵੰਡ ਕੀਤੀ ਹੁਣ ਸਾਡੇ ਭਾਈਚਾਰੇ ਦੀ ਵੰਡ ਕੀ ਰਤਾ ਇਹਦੇ ਰੋਸ ਵਜੋਂ ਅੱਜ ਅਸੀਂ ਸੂਚੇ ਪੰਜਾਬ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਇਲੈਕਸ਼ਨ ਲੜ ਰਿਹਾ ਇਸ ਤੋਂ ਵੱਧ ਕੇ ਵੀ ਕਿ ਇਹਨੇ ਦਫਤਰਾ ਮੁਰੇ ਬੈਠੇ ਨੇ ਕੋਈ ਇਹਨਾਂ ਦੇ ਜਿਹੜੇ ਦੂਜੇ ਕਾਂਗਰਸ ਅਕਾਲੀ ਤੋਂ ਛੱਡ ਕੇ ਆਇਆ ਉਹਨਾਂ ਦੇ ਘਰਾਂ ਮੁਰੇ ਵੀ ਆ ਜਾਣੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡਾ ਉਸ ਜਿਹੜਾ ਰੋਸ ਜਿਤਾਇਆ ਇਹਨਾਂ ਨੂੰ ਸਖਾਇਆ ਵੀ ਸਿੱਖੋ ਜਿ ਇਲੈਕਸ਼ਨ ਲੜਨਾ ਪਰ ਘੇਰੇ ਚ ਰੋ ਸ਼ਹਾਬ ਲਈ ਇਲੈਕਸ਼ਨ ਦੀ ਸਮਾਪਤੀ ਹੋਣ ਵਾਲੀ ਆ ਤਾਂ ਕੁਝ ਹੀ ਦਿਨਾਂ ਦੇ ਬਾਅਦ ਤਦੜਟ ਵੀ ਆ ਜਾਣੇ ਆ ਤਾਂ ਤੁਹਾਡਾ ਹੁਣ ਅਗਲਾ ਐਕਸ਼ਨ ਕੀ ਹੋਣਾ ਤੁਸੀਂ ਬਾਰਡਰਾਂ ਦੇ ਉੱਪਰ ਬੈਠੇ ਹੋ ਤੁਸੀਂ ਦਿੱਲੀ ਵੱਲ ਜਾਓਗੇ ਜਾਂ ਉੱਥੇ ਬੈਠੇ ਰਹੋਗੇ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਵੇਖੋ ਅਸੀਂ ਜਿਹੜਾ ਕਹਿ ਕੇ ਤੁਰੇ ਸੀ ਦੋਨੇ ਫੋਰਮ ਕਿ ਸਰਕਾਰ ਕੀ ਦੀ ਆਉਂਦੀ ਆ ਕੀ ਦੀ ਜਾਂਦੀ ਸਾਡਾ ਇਹ ਇਸ਼ੂ ਨਹੀਂ ਸਾਡਾ ਇਸ਼ੂ ਸੀ ਜਿਹੜੀਆਂ ਪਿਛਲੀ ਸਰਕਾਰ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਮੰਨ ਚੁੱਕੀ ਸਾਨੂੰ ਲਿਖਤੀ ਸਮਝੌਤਾ ਦੇ ਚੁੱਕੀ ਵੀ ਜਿਹਨੂੰ 6 ਮਹੀਨਿਆਂ ਦੇ ਵਿੱਚ ਅਸੀਂ ਇਹ ਮੰਗਾਂ ਲਾਗੂ ਕਰਾਂਗੇ ਠੀਕ ਹੈ ਉਸ ਨੂੰ ਲਾਗੂ ਕਰਵਾਉਣ ਦੇ ਖਾਤਰ ਕੁਝ ਹਿੱਸਾ ਸਾਡਾ ਜਿਹੜਾ ਕਿਸਾਨੀ ਦਾ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਵੱਡੇ ਨਹੀਂ ਗਏ ਤਾਂ ਉਹਨਾਂ ਨੂੰ ਜਾਣਾ ਚਾਹੀਦਾ 6 ਮਹੀਨੇ ਅਸਤ 2 ਸਾਲ ਨਹੀਂ ਬੋਲੇ ਤਾਂ ਉਦੋਂ ਜਿਹੜਾ ਸਾਡੇ ਕੋਲੇ ਸਵਾ ਡੇਢ ਮਹੀਨਾ ਰਿਹਾ ਜੇ ਇਹਹੀ ਜਿਹੜੀ ਸ਼ਦਾਬਲੀ ਉਹ ਲੀਡਰ ਇਹ ਕਹਿ ਸਕਦੇ ਸੀ ਪ੍ਰਧਾਨ ਮੰਤਰੀ ਵੀ ਇਹ ਕਹਿ ਸਕਦਾ ਸੀ ਵੀ ਸਾਡੇ ਕੋਲੇ ਸਮਾਂ ਘੱਟ ਬਚਿਆ ਕਿਸਾਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਗਈਆਂ ਮੰਗਾਂ ਤੇ ਸਾਡੀ ਹਮਦਰਦੀ ਹੈ ਪਰ ਸਮਾਂ ਨਾ ਮਿਲਣ ਕਰਕੇ ਅਸੀਂ ਲਾਗੂ ਨਹੀਂ ਕਰ ਸਕੇ ਕਿੰਨੇ ਲੋਕਾਂ ਦੇ ਵਿੱਚ ਮਨ ਜਿੱਤ ਜਾਂਦੇ ਪਰ ਕਿੱਥੇ ਡਾਂਗ ਨਾਲ ਸ਼ਦਾਬਲੀ ਨਾਲ ਇਹ ਕਹਿਣਾ ਵੀ ਇਹ ਤਾਂ 250 ਹੈ ਸਾਡਾ ਜਿਹੜਾ ਸਟੈਂਡ ਕਰਦਾ ਅਸੀਂ ਸਦਾ ਦਿੱਤਾ ਹੋਇਆ ਕਿ 2 ਜਨਵਰੀ ਨੂੰ 2 ਜਨਵਰੀ ਨੂੰ ਪੂਰੇ ਬਾਡਰਾਂ ਤੇ ਅਸੀਂ ਜਿੰਨੇ ਵੀ ਕਿਸਾਨ ਸਾਡੇ ਕਣਕਾਂ ਵੇਲੇ ਆਏ ਜਾ ਕੁਛ ટ્રાયਟ ਆਏ ਅਸੀਂ ਉਵੇਂ ਜ਼ਿਕਰ ਸਾਡਾ ਜਿਹੜਾ ਚਾਰ ਦੋ ਨੂੰ ਪੂਰੇ ਮੋੜ ਤੇ ਸਾਡੇ ਭਰੇ ਦਿਸਣਗੇ ਤੇ ਜਿਹੜਾ ਅੱਗੇ ਗੱਲ ਰਹਗੀ ਸਰਕਾਰ ਚਾਹੇ ਇਥੇ ਵਿਰੋਧੀਆਂ ਦੇ ਬਣੇ ਚਾਹੇ ਇਹਨਾਂ ਦੀ ਬਣੇ ਚਾਰ ਤਰੀਕ ਤੋਂ ਬਾਅਦ ਸਾਡਾ ਉਹੀ ਸਟੈਂਡ ਹੋਊਗਾ ਦਿੱਲੀ ਜਾਣ ਦਾ ਉਸ ਤੇ ਅਸੀਂ ਕੈਮ